ਤਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ ਗੈਸਟਰੋਨ ਲੀਵਰ ਸੁਪਰ ਸਪੈਸ਼ਲਟੀ ਸੈਂਟਰ ਹੈ ਜਿਹੜਾ ਕਿ ਸਿਵਲ ਹਸਪੀਟਲ ਦੇ ਨਾਲ ਅ ਅੰਮ੍ਰਿਤਸਰ ਗੁਰਦਾਸਪੁਰ ਮੇਨ ਹਾਈਵੇ ਦੇ ਉੱਤੇ ਸਥਿਤ ਹੈ ਅੱਜ ਇਸ ਵੀਡੀਓ ਰਸਤੇ ਮੈਂ ਜੋ ਟੌਪਿਕ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦਾ ਉਹ ਹੈ ਲੋ ਪਲੇਟਲੇਟਸ ਸੈਂਸ ਮਤਲਬ ਜਿਹੜੇ ਆਪਣੇ ਪਲੇਟਲੇਟ ਦਾ ਘਟਣਾ ਔਰ ਜੇ ਪੰਜਾਬੀ ਭਾਸ਼ਾ ਚ ਕਿਹਾ ਜਾਏ ਜਾਂ ਲੋਕਲ ਲੈਂਗੁਏਜ ਚ ਕਿਹਾ ਜਾਏ ਤਾਂ ਲੋਕੀ ਜਿੱਦਾਂ ਸਾਡੇ ਕੋਲ ਰਿਪੋਰਟ ਲੈ ਕੇ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਡਾਕਟਰ ਸਾਹਿਬ ਮੇਰੇ ਸੈੱਲ ਘਟ ਗਏ ਨੇ ਤੇ ਉਹ ਘਬਰਾ ਜਾਂਦੇ ਹਨ ਦੇਖੋ ਮੈਂ ਜਿੱਦਾਂ ਕਿ ਗੈਸਟਰੋਐਂਟਰੋਲੋਜੀਸਟ ਹਾਂ ਤਾਂ ਸਭ ਨਾਲੋਂ ਪਹਿਲਾਂ ਮੈਂ ਆਪਣੇ ਸਬੰਧਿਤ ਗੱਲ ਜ਼ਰੂਰ ਕਰੂੰਗਾ ਕਿ ਸਾਡੀ ਫੀਲਡ ਦੇ ਵਿੱਚ ਜਿਹੜਾ ਪਲੇਟਲੇਟ ਘਟਣੇ ਦਾ ਕੀ ਇੰਪੋਰਟੈਂਟ ਮਤਲਬ ਕੀ ਇੰਪੋਰਟੈਂਸ ਹੈ ਸਭ ਨਾਲੋਂ ਪਹਿਲਾਂ ਤਾਂ ਜੇ ਪੇਸ਼ੈਂਟ ਨੂੰ ਲੀਵਰ ਸਿਰੋਸਿਸ ਹੈ ਸਿਰੋਸਿਸ ਮਤਲਬ ਅਗਰ ਪੇਸ਼ੈਂਟ ਦਾ ਲੀਵਰ ਸੁਗੜਿਆ ਹੋਇਆ ਹੈ ਉਹਦੀ ਚੌਥੀ ਸਟੇਜ ਹੈ ਤਾਂ ਇਹ ਲਾਜ਼ਮੀ ਹੈ ਕਿ ਉਹਦੇ ਜਿਹੜੇ ਪਲੇਟਲੇਟ ਸੈਲਸ ਨੇ ਉਹ ਘਟਨੇ ਹੀ ਘਟਨੇ ਹਨ ਔਰ ਉਸ ਦਾ ਰੀਜ਼ਨ ਹੈ ਕਿ ਸਾਡੀਆਂ ਅੰਤੜਾ ਦੇ ਵਿੱਚ ਪ੍ਰੈਸ਼ਰ ਵਧਣਾ ਜਿਸ ਨੂੰ ਪੋਰਟਲ ਹਾਈਪਰਟੈਨਸ਼ਨ ਕਿਹਾ ਜਾਂਦਾ ਹੈ ਤਾਂ ਉਸ ਦਾ ਸਭ ਨਾਲੋਂ ਪਹਿਲਾ ਲੱਛਣ ਜਿਹੜਾ ਹੈ ਉਹ ਸੈੱਲ ਘਟਣਾ ਹੁੰਦਾ ਹੈ ਔਰ ਇਸ ਵੀਡੀਓ ਰਸਤੇ ਮੈਂ ਲੋਕਾਂ ਨੂੰ ਇਹ ਜ਼ਰੂਰ ਮਤਲਬ ਇਨਫੋਰਮੇਸ਼ਨ ਦੇਣਾ ਚਾਹਨਾ ਕਿ ਇੱਕ ਵਾਰ ਜੇ ਤੁਹਾਡਾ ਲੀਵਰ ਸਿਰੋਸਿਸ ਹੋ ਗਿਆ ਤਾ ਤੁਹਾਡੇ ਜਿਹੜੇ ਸੈੱਲ ਨੇ ਜਿਹੜੇ ਪਲੇਟਲੇਟ ਸੈੱਲ ਨੇ ਉਹ ਹਮੇਸ਼ਾ ਘਟਦੇ ਹੀ ਰਹਨੇ ਆ ਆਲਮੋਸਟ ਕਦੇ 50000 ਹੋਣਗੇ 60000 70000 ਜਾਂ 80000 ਇਸ ਤੋਂ ਜ਼ਿਆਦਾ ਕਦੇ ਵੀ ਪਲੇਟਲੇਟ ਨਹੀਂ ਵੱਧ ਸਕਦੇ ਨਾ ਹੀ ਉਸ ਦੇ ਵਾਸਤੇ ਕੋਈ ਵੀ ਦਵਾਈ ਅਵੇਲੇਬਲ ਹੈ ਚਾਹੇ ਤੁਸੀਂ ਕੋਈ ਵੀ ਮੈਂ ਦੇਖਿਆ ਜਿੱਦਾਂ ਲੋਕਲ ਲੋਕੀ ਗੱਲ ਕਰਦੇ ਆ ਕਿ ਬੱਕਰੀ ਦਾ ਦੁੱਧ ਪੀ ਲਓ ਜੀ ਕੋਈ ਕੈਰੀ ਪਿਲ ਕਰਕੇ ਟੈਬਲੇਟ ਆਂਦੀ ਹੈ ਕੋਈ ਐਦਾਂ ਕੁਝ ਕਰਕੇ ਇਹ ਸਭ ਯੂਸਲੈਸ ਚੀਜ਼ਾਂ ਨੇ ਇਹਨਾਂ ਨਾਲ ਕਦੇ ਵੀ ਪਲੇਟਲੇਟ ਦੇ ਸੈੱਲ ਜਿਹੜੇ ਨੇ ਉਹ ਨਹੀਂ ਵੱਧ ਸਕਦੇ ਜੇ ਤੁਹਾਨੂੰ ਲੀਵਰ ਸਿਰੋਸਿਸ ਦੀ ਬਿਮਾਰੀ ਹੈ ਮੈਂ ਇਹ ਚੀਜ਼ ਤਾਂ ਅੱਜ ਟੌਪਿਕ ਲੈ ਕੇ ਆਇਆ ਸੀਗਾ ਕਿਉਂਕਿ ਜਨਰਲੀ ਜਿਹੜੇ ਪੇਸ਼ੈਂਟ ਨੂੰ ਲੀਵਰ ਸਿਰੋਸਿਸ ਹੁੰਦਾ ਹੈ ਲੀਵਰ ਖਰਾਬ ਹੁੰਦਾ ਉਹ ਉਹ ਪਿੰਡ ਦੇ ਵਿੱਚ ਕੋਈ ਆਪਣਾ ਟੈਸਟ ਸਿੰਪਲ ਜਿੱਦਾਂ CBC ਟੈਸਟ ਕਰਾਉਂਦੇ ਨੇ ਜਿਹਦੇ ਵਿੱਚ ਵੀ ਉਹਨਾਂ ਦਾ ਐਚਬੀ ਘੱਟ ਹੁੰਦਾ ਤਾਂ ਉਹਨਾਂ ਨੂੰ ਜ਼ਿਆਦਾ ਚਿੰਤਾ ਏਸੀ ਚੀਜ਼ ਦੀ ਹੋਣ ਲੱਗ ਜਾਂਦੀ ਹੈ ਕਿ ਸਾਡੇ ਸੈੱਲ ਘੱਟ ਤਾਂ ਉਹ ਕੀ ਹੈ ਕਿ ਕਿਸੇ ਲੋਕਲ ਡਾਕਟਰ ਤੋਂ ਦਵਾਈ ਖਾਣ ਲੱਗ ਜਾਂਦੇ ਹਨ ਜਿਹੜੀ ਕਿ ਉਹ ਦਵਾਈ ਜਿਹੜੀ ਹੈਗੀ ਜੇ ਉਹਨਾਂ ਦਾ ਲੀਵਰ ਖਰਾਬ ਹੁੰਦਾ ਉਹਨਾਂ ਨੂੰ ਹੋਰ ਸਾਈਡ ਇਫੈਕਟ ਹੋਣ ਕਰਕੇ ਜ਼ਿਆਦਾ ਦਿੱਕਤ ਕਰਦੀ ਹੈ ਤਾਂ ਮੈਂ ਇਸ ਵੀਡੀਓ ਰਸਤੇ ਇਸੇ ਕਰਕੇ ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦਾ ਕਿ ਬਈ ਕਾਈਂਡਲੀ ਕੋਈ ਵੀ ਮੈਡੀਸਿਨ ਬਿਨਾ ਡਾਕਟਰ ਦੀ ਜਾਂ ਬਿਨਾ ਸੁਪਰ ਸਪੈਸ਼ਲਿਸਟ ਦੀ ਸਲਾਹ ਲਿੱਤੇ ਬਿਨਾ ਨਹੀਂ ਖਾਣੀ ਚਾਹੀਦੀ ਔਰ ਅਗਰ ਜੇ ਤੁਹਾਡੇ ਪਲੇਟਲੇਟ 50000 ਨੇ 60000 ਨੇ 70000 ਨੇ ਤਾਂ ਖਾਸ ਕਰਕੇ ਜੇ ਲੀਵਰ ਸਿਰੋਸਿਸ ਹੈ ਤਾਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਉਹ ਇਸ ਕੇਸ ਦੇ ਵਿੱਚ ਨਾਰਮਲ ਮੰਨੇ ਜਾਂਦੇ ਨੇ ਕਿਉਂਕਿ ਉਹ ਜਿਹੜੇ ਸੈੱਲ ਕਟੇ ਨੇ ਉਹ ਕੋਈ ਐਦਾਂ ਨਹੀਂ ਹੈਗਾ ਕਿ ਭਈ ਤੁਹਾਨੂੰ ਕੋਈ ਡੇਂਗੂ ਹੋ ਗਿਆ ਹੈ ਜਾਂ ਤੁਹਾਨੂੰ ਕੋਈ ਵੀ ਤੁਹਾਨੂੰ ਬੋਨ ਮੈਰੋ ਦੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਹੋਰ ਦਿੱਕਤ ਹੈ ਜਿਹਦੇ ਕਰਕੇ ਤੁਹਾਡੇ ਸੈੱਲ ਜਿਹੜੇ ਨੇ ਉਹ ਘਟ ਗਏ ਨੇ ਜੇ ਇਹ ਲੀਵਰ ਸਿਰੋਸਿਸ ਕਰਕੇ ਘਟੇ ਨੇ ਲੀਵਰ ਖਰਾਬ ਹੋਣ ਕਰਕੇ ਘਟੇ ਨੇ ਔਰ ਜ਼ਿੰਦਗੀ ਭਰ ਤੁਹਾਡੇ ਸੈੱਲ ਜਿਹੜੇ ਨੇ ਉਹ 60000 70000 ਇੰਨੇ ਹੀ ਰਹਿਣੇ ਆ ਇਹਦੇ ਵਾਸਤੇ ਦੁਨੀਆ 'ਚ ਕੋਈ ਵੀ ਦਵਾਈ ਨਹੀਂ ਬਣੀ ਕੋਈ ਵੀ ਇਹੋ ਜੀ ਚੀਜ਼ ਨਹੀਂ ਹੈਗੀ ਜਿਹੜੇ ਤੁਹਾਡੇ ਸੈੱਲ ਵਧਾ ਦਣਗੇ ਲੇਕਿਨ ਸੈੱਲ ਘਟਨੇ ਤਾਂ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਸਾਡੀਆਂ ਕਿਤਾਬਾਂ ਵੀ ਕਹਿੰਦੀਆਂ ਹਨ ਕਿ ਅਗਰ ਜੇ ਇਨਸਾਨ ਦੇ ਵਿੱਚ 30 ਤੋਂ 50000 ਦੇ ਵਿੱਚ ਸੈੱਲ ਹੈਗੇ ਨੇ ਤਾਂ ਬਿਲਕੁਲ ਨਾਰਮਲ ਲਾਈਫ ਜਿੰਦਾ ਹੈ ਦੂਸਰੀ ਗੱਲ ਜੋ ਕਾਮਨਲੀ ਮੈਂ ਲੋਕਾਂ ਦੇ ਜ਼ੁਬਾਨੋ 'ਚ ਹੀ ਸੁਣਦਾ ਲੋਕੀ ਕਹਿੰਦੇ ਨੇ ਕਿ ਬਈ ਜੇ ਮੇਰੇ ਸੈੱਲ ਘਟ ਗਏ ਡਾਕਟਰ ਸਾਹਿਬ ਸੈੱਲ ਘਟਣ ਕਰਕੇ ਮੈਨੂੰ ਬਹੁਤ ਜ਼ਿਆਦਾ ਕਮਜ਼ੋਰੀ ਆ ਗਈ ਹੈ ਮੈਨੂੰ ਵੀਕਨੈਸ ਆ ਗਈ ਹੈ ਇਹ ਚੀਜ਼ ਵੀ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸੈੱਲਾਂ ਦਾ ਵੀਕਨੈਸ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ ਜੇ ਮੈਂ ਕੋਈ ਪੇਸ਼ੈਂਟ ਕਹਿੰਦਾ ਜੀ ਬਈ ਮੇਰੇ ਡਾਕਟਰ ਸਾਹਿਬ ਪੇ ਲੇਟ ਲੇਟ ਜਿਹੜੇ ਨੇ ਉਹ 70000 ਰਹਿ ਗਏ ਨੇ 60000 ਰਹਿ ਗਏ ਨੇ ਜਿਹਦੇ ਨਾਲ ਮੈਨੂੰ ਸਰੀਰ 'ਚ ਬਹੁਤ ਜ਼ਿਆਦਾ ਕਮਜ਼ੋਰੀ ਆਣ ਲੱਗ ਗਈ ਹੈ ਤਾਂ ਆ ਚੀਜ਼ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅਗਰ ਤੁਹਾਡੇ ਪਲੇਟਲੇਟ ਸੈਲਸ ਘਟਦੇ ਨੇ ਜਾਂ ਸੈੱਲ ਘਟਾ ਤਾਂ ਉਹਦਾ ਦੂਰ ਦੂਰ ਤੱਕ ਸਰੀਰ ਦੀ ਕਮਜ਼ੋਰੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਜਿਹੜੇ ਸੈੱਲ ਨੇ ਉਹਨਾਂ ਦਾ ਇੱਕੋ ਹੀ ਕੰਮ ਹੈ ਕਿ ਬਾਈ ਚਾਂਸ ਕਦੇ ਕੋਈ ਸਾਡੇ ਸੱਠ ਲੱਗ ਜਾਂਦੀ ਹੈ ਚੀਰਾ ਲੱਗ ਜਾਂਦਾ ਉਹਦੇ ਚੋ ਬਲੱਡ ਬਲੀਡਿੰਗ ਹੁੰਦੀ ਹੈ ਉਹ ਬਲੀਡਿੰਗ ਨੂੰ ਰੋਕਣ ਵਾਸਤੇ ਇਹਨਾਂ ਸੈੱਲਾਂ ਦੀ ਜ਼ਰੂਰਤ ਹੁੰਦੀ ਹੈ ਬਸ ਇਹ ਸਾਡੇ ਸਰੀਰ ਦੇ ਵਿੱਚ ਜਿਹੜੇ ਪਲੇਟਲੇਟ ਸੈੱਲ ਨੇ ਉਹਨਾਂ ਦਾ ਬਸ ਇਹੀ ਰੋਲ ਹੈ ਕਿ ਕਿਤੇ ਬਲੀਡ ਹੋ ਰਿਹਾ ਤਾਂ ਉਹਨੂੰ ਬਲੀਡ ਨੂੰ ਰੋਕਿਆ ਜਾਏ ਨਾ ਕਿ ਕੋਈ ਇਦਾਂ ਕਿ ਜੇ ਸੈੱਲ ਘਟਨੇ ਸਾਡੇ ਸਰੀਰ 'ਚ ਕੋਈ ਕਮਜ਼ੋਰੀ ਕਰ ਦੇਣਗੇ ਜਾਂ ਕੁਝ ਅਗਰ ਜੇ ਤੁਹਾਡੇ ਸਰੀਰ 'ਚ ਕਮਜ਼ੋਰੀ ਹੈ ਤਾਂ ਤੁਸੀਂ ਪ੍ਰੋਪਰ ਡਾਕਟਰ ਕੋਲ ਜਾਓ ਆਪਣੇ ਆਪ ਨੂੰ ਵੈਲਿਊਏਟ ਕਰਾਓ ਦਾ ਕਾਰਨ ਲੱਭੋ ਨਾ ਕਿ ਇਹ ਚੀਜ਼ ਸੋਚੋ ਕਿ ਬਈ ਸਾਡੇ ਸੈੱਲ ਘਟਨੇ ਆ ਅਸੀਂ ਇਹ ਚੀਜ਼ ਕਰ ਲਾਂਗੇ हां ਸਾਡੇ ਜਿਹੜੇ ਸਾਡੀ ਜਿਹੜੀ ਕਮਜ਼ੋਰੀ ਹੈ ਉਹ ਕੱਢ ਜੇਗੀ ਇਹ ਸਪੈਸ਼ਲੀ ਮੈਂ ਪੰਜਾਬ ਰੀਜਨ ਚ ਕਾਫੀ ਜ਼ਿਆਦਾ ਦੇਖਿਆ ਹੈ ਬਾਹਰ ਲੋਕਾਂ ਨੂੰ ਇੰਨੀ ਜ਼ਿਆਦਾ ਇਹ ਚੀਜ਼ ਨੂੰ ਜ਼ਿਆਦਾ ਲੈ ਕੇ ਵਰੀ ਨਹੀਂ ਬਟ ਮੈਂ ਦੇਖਿਆ ਕਿ ਇੱਥੇ ਲੋਕੀ ਜਾਂ ਉਹਨਾਂ ਨੂੰ ਗਲਤ ਮਿਸ ਗਾਈਡ ਕੀਤਾ ਜਾਂਦਾ ਹੈ ਕਿ ਭਈ ਜਿੱਦਾਂ ਲੋਕਲੀ ਕਿਤੋਂ ਲੈ ਲਿਆ ਕਿ ਜੀ ਸੈੱਲ ਘਟਾਏ ਦਵਾਈ ਤੁਸੀਂ ਐ ਹੋ ਜਾਏਗਾ ਬਟ ਇਸ ਵੀਡੀਓ ਰਸਤੇ ਮੈਂ ਚਾਹੂੰਗਾ ਕਿ ਭਈ ਅਗਰ ਤੁਹਾਡੇ ਸੈੱਲ ਘਟ ਨੇ ਤਾਂ ਵਰੀ ਕਰਨ ਦੀ ਜ਼ਰੂਰਤ ਨਹੀਂ ਪਹਿਲਾਂ ਪ੍ਰੋਪਰ ਸਪੈਸ਼ਲਿਸਟ ਡਾਕਟਰ ਕੋਲ ਜਾਓ ਆਪਣਾ ਈਵੈਲਿਊਏਟ ਕਰਾਓ ਕਿ ਭਈ ਸੈੱਲ ਘਟ ਕਿਉਂ ਹੈ ਜਦੋਂ ਮੈਂ ਦੱਸਿਆ ਕਿ ਜਿੱਦਾਂ ਮੇਰੀ ਲੀਵਰ ਦੀ ਸਪੈਸ਼ਲਾਈਜੇਸ਼ਨ ব্রাঞ্চ ਹੈ ਤਾਂ ਸਾਡੇ ਕੇਸ ਦੇ ਵਿੱਚ ਜੇ ਪੇਸ਼ੈਂਟ ਨੂੰ ਲੀਵਰ ਸਿਰੋਸਿਸ ਹੋ ਜਾਏ ਤਾਂ ਉਹਦੇ ਵਿੱਚ ਸੈੱਲ ਘਟ ਜਾਂਦੇ ਨੇ ਤਾਂ ਅਗਰ ਉਹ ਸੈੱਲ ਘਟਦੇ ਨੇ ਤਾਂ ਵਰੀ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਕਿਉਂਕਿ ਇਹ ਨਾ ਲੀਵਰ ਸਿਰੋਸਿਸ ਦੇ ਸੈੱਲ ਹਮੇਸ਼ਾ 50000 60000 70000 ਦੇ ਨੇ